Punjab ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ 553 ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤੈਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ BSF ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਲਗਾਤਾਰ ਪੈ ਰਹੀ ਬਾਰਿਸ਼ ਨੂੰ ਲੈ ਕੇ ਕਈ ਪੰਜਾਬ ਦੇ ਹਿੱਸੇ ਜਿਹੜੇ ਹੜ੍ਹ ਨਾਲ ਪ੍ਰਭਾਵਿਤ ਹੋਏ ਨੇ। ਜੇਕਰ Ludhiana ਦੀ ਗੱਲ ਕਰੀਏ, ਸਤਲੁਜ ਦਰਿਆ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜਿਹੜੀ ਪਾਣੀ ਦਾ ਪੱਧਰ ਜ਼ਰੂਰ ਵਧਿਆ। ਪਾਣੀ ਦਾ ਪੱਧਰ ਵਧਣ ਦੇ ਨਾਲ ਸਤਲੁਜ ਦਰਿਆ ਦੇ ਨਾਲ ਲੱਗਦੇ ਜਿਹੜੇ ਪਿੰਡ ਆ, ਕਾਫੀ ਜਿਹੜੇ ਪ੍ਰਭਾਵਿਤ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ Ludhiana ਦੇ ਨਾਲ ਲੱਗਦੇ ਸਤਲੁਜ ਦਰਿਆ ਲਾਡੋਵਾਲ ਦੇ ਨਾਲ ਜਿਹੜੇ ਕਿ ਨਾਲ ਲੱਗਦੇ ਜਿਹੜੇ ਪਿੰਡ ਆ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪਾਣੀ ਦਾ ਜਿਹੜਾ ਪੱਧਰ ਵਧਣ ਦੇ ਨਾਲ ਸਤਲੁਜ ਦਾ ਔਰ ਪਿੰਡਾਂ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ। ਔਰ ਫਸਲਾਂ ਦੀ ਗੱਲ ਕਰੀਏ, ਇੱਥੇ ਕਾਫੀ ਜਿਹੜੀ ਫਸਲਾਂ ਵੀ ਜਿਹੜੀਆਂ ਖਰਾਬ ਹੋਈਆਂ ਨੇ। ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਕਦੋਂ ਦਾ ਪਾਣੀ ਇਹ ਵਧਿਆ ਆ। ਤੁਸੀਂ, ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸ਼ਮਸ਼ੇਰ ਸਿੰਘ ਜੀ।
ਇਸੇ ਪਿੰਡ ਦੇ ਹੋ ਤੁਸੀਂ?
ਹਾਂਜੀ, ਨਾਲ ਹੀ ਹੈ ਜੀ ਪਿੰਡ ਆਪਣਾ ਛੋਟਾ ਜਿਹਾ।
ਅੱਛਾ, ਕੀ ਹਾਲਾਤ ਨੇ ਜਿਸ ਤਰ੍ਹਾਂ ਸਤਲੁਜ ਦਰਿਆ ਦਾ ਪਾਣੀ ਦਾ ਜਿਹੜਾ ਪੱਧਰ ਵਧ ਰਿਹਾ ਤੇ ਪਿੰਡਾਂ ਦੇ ਵਿੱਚ ਕਹਿੰਦੇ ਪਾਣੀ ਆਉਣਾ ਸ਼ੁਰੂ ਹੋ ਗਿਆ, ਫਸਲਾਂ ਵੀ ਖਰਾਬ ਹੋ ਰਹੀਆਂ ਨੇ, ਕੀ ਹਾਲਾਤ ਕੀ ਹੈ, ਮੌਜੂਦਾ ਹਾਲਾਤ ਕੀ?
ਹਾਲਾਤ ਆ ਸਾਹਮਣੇ ਦੇਖਦੇ ਜੀ, ਬਹੁਤ ਮਾੜੇ ਆ ਜੀ। ਪਾਣੀ ਬਹੁਤ ਆ ਰਿਹਾ ਪਿੱਛੋਂ ਜੀ। ਤੇ ਪਹਿਲਾਂ ਪਾਣੀ ਜਿੱਦਾਂ ਹੁਣ ਪਾਣੀ ਵੱਧਦਾ ਜੀ, ਪਹਿਲਾਂ ਪਾਣੀ ਪਿੱਛੇ ਸੀ, ਹੌਲੀ ਹੌਲੀ ਵੱਧਦਾ ਆਉਂਦਾ, ਨਿਸ਼ਾਨ ਲੱਗੇ ਆ ਜੀ। ਤੇ ਮੇਰਾ ਸ਼ਾਮ ਤੱਕ ਪਾਣੀ ਹੋਰ ਵਧੂਗਾ ਜੀ, ਜਿਸ ਹਿਸਾਬ ਨਾਲ ਹਾਲਾਤ ਆ ਜੀ। ਪਾਣੀ ਵੱਧਦਾ ਹੁੰਦਾ ਜੀ ਇਹ।
ਵਾਧਾ ਹੁੰਦਾ?
ਹਾਂਜੀ, ਵੱਧਦਾ ਜੀ ਪਾਣੀ।
ਜੀ ਬਿਲਕੁਲ, ਕਹਿ ਰਹੇ ਪਾਣੀ ਹੋਰ ਵਧੂਗਾ। ਲੋਕਾਂ ਨਾਲ ਗੱਲਬਾਤ, ਹਾਂਜੀ ਬੋਲੋ।
ਪਿਛਲੀ ਵਾਰੀ ਵੀ ਉਧਰੋਂ ਟੁੱਟਾ ਹੋਇਆ ਸੀ ਜੀ, ਉਤੋਂ ਗਾਂਹ ਵੀ ਟੁੱਟਾ ਹੋਇਆ ਜੀ ਮੀਓਵਾਲ ਕੋ, ਤੇ ਇੱਥੋਂ ਵੀ ਟੁੱਟਾ ਹੋਇਆ ਸੀ ਸਾਹਮਣੇ ਆ ਚੌਕ ਦੇ ਕੋਲ 19 ਟੁੱਟਾ ਹੋਇਆ ਸੀ। ਹਾਂਜੀ, ਹੁਣ ਤਾਂ ਹਜੇ ਤਾਂ ਬਚਾਅ ਆ, ਬਾਕੀ ਸ਼ਾਮ ਤੱਕ ਪਤਾ ਲੱਗ ਜਾਊਗਾ ਜੀ। ਪਾਣੀ ਜੋ ਚੜੂਗਾ ਜੀ, ਪਤਾ ਲੱਗ ਜਾਊਗਾ ਜੀ।
ਕਹਿੰਦੇ ਸਤਲੁਜ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਵੀ ਵੱਧ ਗਿਆ, ਉਸੇ ਕਾਰਨ ਜਿਹੜਾ ਇਹ ਪਾਣੀ ਆਉਣਾ ਸ਼ੁਰੂ ਹੋ ਗਿਆ।
ਪਾਣੀ ਤਾਂ ਵੱਧਦਾ ਜੀ, ਵਧਿਆ ਕਰਕੇ ਆ ਜੀ ਪਾਣੀ, ਹੋਰ ਵਧੂਗਾ ਮੇਰੇ ਹਿਸਾਬ ਨਾਲ ਜੀ ਪਾਣੀ, ਕਿਉਂਕਿ ਪਿੱਛੋਂ ਪਾਣੀ ਛੱਡ ਰਿਹਾ ਨਾ ਪਾਣੀ। ਹਾਂਜੀ, ਹੌਲੀ ਹੌਲੀ ਪਾਣੀ ਆਉਂਦਾ ਜੀ, 12 12 ਘੰਟੇ ਲੱਗ ਜਾਂਦੇ ਆਉਣ ਤੱਕ ਪਾਣੀ ਨੂੰ।
ਅੱਛਾ ਭਾਜੀ, ਤੁਸੀਂ ਵੀ ਇਸ ਪਿੰਡ ਦੇ?
ਮੈਂ ਇਸੇ ਪਿੰਡ ਦਾ ਜੀ।
ਅੱਛਾ, ਜੇਕਰ ਗੱਲ ਕਰੀਏ ਜਿਵੇਂ ਪਾਣੀ ਦਾ ਪੱਧਰ ਵਧਿਆ, ਪਿੰਡਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ, ਨਾਲ ਜਿਹੜੇ ਹੇਠਲੇ ਇਲਾਕੇ ਨੇ ਉਹਨਾਂ 'ਚ ਪਾਣੀ ਆਉਣਾ ਸ਼ੁਰੂ ਹੋ ਗਿਆ, ਜੇਕਰ ਜ਼ਮੀਨ ਦੀ ਗੱਲ, ਕਿੰਨੀ ਏਕੜ ਜਿਹੜੀ ਹੈ ਉੱਥੇ ਫਸਲ ਹੈ ਤੇ ਕਿੰਨੀ ਖਰਾਬ ਹੋ ਚੁੱਕੀ ਹੈ?
ਭਾਜੀ, ਇਹ ਤਾਂ ਜੌਂ ਰੋਪੜ ਤੋਂ ਤੁਰ ਪਏ ਆਪਾਂ, ਜਿੱਥੇ ਸੁਲਤਾਨਪੁਰ ਤੱਕ ਹੀ ਨਾਲ ਜ਼ਮੀਨ ਹੀ ਜ਼ਮੀਨ ਆ, ਸਾਰਾ ਝੋਨਾ ਹੀ ਆ ਨਾ ਡੁੱਬਿਆ। ਇਹ ਤਾਂ ਸਾਡਾ ਆਪਣਾ ਝੋਨਾ ਵੀ ਵਿੱਚ ਡੁੱਬਿਆ ਹੋਇਆ ਆ। ਸਾਡੇ ਏਰੀਏ 'ਚ ਮੈਨੂੰ ਲੱਗਦਾ 2000 ਖੱਤਾ ਤਾਂ ਇੱਥੇ ਡੁੱਬਿਆ ਪਿਆ ਪਾਣੀ ਨਾਲ, ਕਿਉਂਕਿ ਰਾਤ ਦਾ ਪਾਣੀ ਚੜ੍ਹਨਾ ਸ਼ੁਰੂ ਹੋਇਆ, ਸਵੇਰੇ ਇੱਥੇ ਪਾਣੀ ਆ ਗਿਆ ਸੀ, 5 ਵਜੇ ਇੱਥੇ ਪਾਣੀ ਲੱਗ ਗਿਆ ਸਵੇਰੇ ਆ ਕੇ।
ਅੱਛਾ।
ਤੇ ਉਦੋਂ ਬਾਅਦ ਹੁਣ ਸਵੇਰੇ ਉਹ ਪਿੱਛੇ ਸੀ, ਹੁਣ ਚੜ੍ਹਦਾ ਚੜ੍ਹਦਾ ਯਾਨੀ ਕਿ ਚੜ੍ਹੀ ਜਾਂਦਾ ਸੀ, ਦੋ ਤਿੰਨ ਨਿਸ਼ਾਨੀ ਲਾਈ ਬੰਦਿਆਂ ਨੇ, ਚੜ੍ਹਦਾ ਹੀ ਆ ਪਾਣੀ।
ਮਤਲਬ ਹੌਲੀ ਹੌਲੀ ਵੱਧ ਹੀ ਰਿਹਾ।
ਵੱਧ ਹੀ ਰਿਹਾ ਪਾਣੀ, ਹਾਂਜੀ।
ਅੱਛਾ, ਤੇ ਇੱਥੇ ਦੇ ਜਿਵੇਂ ਜਿਹੜਾ ਉਧਰਲਾ ਪਾਸਾ ਆ, ਜੇ ਇੱਧਰਲਾ ਪਾਸਾ, ਉਹ ਜਿਹੜਾ ਬੰਨ ਵੀ ਕਹਿੰਦੇ ਕਮਜ਼ੋਰ ਆ ਜਿਹੜਾ ਸਾਹਮਣੇ ਜਿਹੜਾ ਤੁਸੀਂ ਕਹਿੰਦੇ
19 ਚ ਟੁੱਟਿਆ ਸੀ ਉੱਥੋਂ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਕੋਈ ਉਹਦੀ ਮੁਰੰਮਤ ਨਹੀਂ ਕੀਤੀ ਗਈ ਜਾਂ ਕੋਈ?
19 ਚ ਹੀ ਮੁਰੰਮਤ ਹੋਈ ਸੀ। ਮੁੜ ਕੇ ਅਸੀਂ ਆਪ ਜੂਨ ਚ ਜਿੱਦਾਂ ਲੱਗ ਕੇ ਪਿੰਡ ਦੇ ਬੰਦਿਆਂ ਨੇ ਮਿੱਟੀ ਪਾਈ ਸੀ ਬੰਨ ਤੇ, ਤੇ ਉੱਦਾਂ ਦਾ ਦਰਿਆ ਚੋਂ ਮਿੱਟੀ ਪ੍ਰਸ਼ਾਸਨ ਚੱਕਣੀ ਨਹੀਂ ਨਾ ਕਿਸੇ ਨੂੰ ਦਿੰਦਾ, ਕੋਈ ਰੇਤਾ ਰੂਤਾ ਤਾਂ ਚੱਕੇ ਨਾ, ਮਿੱਟੀ ਚੱਕ ਨਹੀਂ ਸਕਦਾ। ਤੇ ਉਦੋਂ ਹੀ ਚੱਕ ਕੇ ਜੂਨ ਚ ਅਸੀਂ ਆਪ ਹੀ ਚੱਕ ਕੇ ਪਾਈ। ਹੁਣ ਕਹਿੰਦੇ ਆ ਕਿ ਚੱਕ ਕੇ ਪਾ ਲਓ, ਹੁਣ ਕਿੱਥੋਂ ਪੈ ਜੂਗੀ, ਹੁਣ ਬਾਹਰ ਤਾਂ ਮਿੱਟੀ ਹੈ ਨਹੀਂ ਕਿਤੇ।
ਅੱਛਾ, ਜਿਹੜਾ ਬੰਨ ਆ ਹੁਣ ਕਹਿੰਦੇ ਕਮਜ਼ੋਰ ਹੋਇਆ ਕਾਫੀ, ਜਿਹੜਾ ਕਮਜ਼ੋਰ ਹੋਇਆ?
ਕਮਜ਼ੋਰ ਹੋਇਆ ਜੀ ਉੱਥੋਂ ਕਹਿੰਦੇ, ਕਿਉਂਕਿ ਉੱਥੇ ਪਹਿਲਾਂ ਵੀ ਨਰੇਗਾ ਵਾਲਿਆਂ ਨੇ ਭਰ ਕੇ, ਪਿੰਡ ਦੀ ਪੰਚਾਇਤ ਨੇ ਭਰਾ ਕੇ ਛੱਪੜ ਚੋਂ ਬੋਰੇ ਲਵਾਏ ਆ ਉੱਥੇ। ਜਦੋਂ 23 ਚ 19 ਚ ਉੱਥੋਂ ਟੁੱਟਿਆ ਸੀ, 23 ਚ ਜਦੋਂ ਚੜ੍ਹਿਆ ਸੀ ਦਰਿਆ, ਉਦੋਂ ਸਿੰਮਣ ਲੱਗ ਪਿਆ ਸੀ ਪਾਣੀ।
ਸੀਮਨ ਲੱਗ।
ਹਾਂ, ਸਿੰਮਣ ਲੱਗ ਪਿਆ ਸੀਗਾ ਜੀ।
ਜੀ ਬਿਲਕੁਲ, ਹੋਰ ਵੀ ਪਿੰਡ ਦੇ ਜਿਹੜੇ ਲੋਕ ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਹਾਲਾਤ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਕਹਿੰਦੇ ਸਤਲੁਜ ਦਰਿਆ ਜਿਹੜਾ ਵਧਿਆ ਤੇ ਉਹ ਪਿੰਡਾਂ ਵੱਲ ਆਉਣਾ ਸ਼ੁਰੂ ਹੋ ਗਿਆ, ਫਸਲ ਵੀ ਜਿਹੜੀ ਖਰਾਬ ਹੋਈ ਹੈ। ਸਰ, ਤੁਸੀਂ ਇਸ ਪਿੰਡ ਦੇ ਹੋ ਜੀ?
ਨਹੀਂ ਜੀ, ਗੰਨੇ ਪਿੰਡ ਦੇ ਆ।
ਕਿੱਥੇ?
ਗੰਨਾ ਪਿੰਡ।
ਗੰਨਾ ਪਿੰਡ ਦੇ।
ਹਾਂਜੀ।
ਅੱਛਾ, ਤੁਸੀਂ ਇੱਥੇ ਹਾਲਾਤ ਦੇਖਣ ਆਏ ਹੋ?
ਹਾਂਜੀ।
ਅੱਛਾ।
ਭਾਈ, ਪਾਣੀ ਬਹੁਤ ਵੱਧ ਰਿਹਾ। ਕੱਲ੍ਹ ਤਾਂ ਵੈਸੇ ਬਹੁਤ ਘੱਟ ਸੀ, ਪਿੱਛੇ ਸੀ ਨਾ, ਹੁਣ ਰਾਤ ਦਾ ਬਹੁਤ ਵਧਿਆ ਹੋਇਆ। ਬਹੁਤ ਪਿੰਡਾਂ ਨੂੰ ਨੁਕਸਾਨ ਹੋਊਗਾ ਜੇ ਇੱਧਰ ਕੋਈ ਗੱਲਬਾਤ ਹੁੰਦੀ ਤਾਂ।
ਚਲੋ ਅਸੀਂ ਤਾਂ ਚਾਹੁੰਦੇ ਹਾਂ ਚਲੋ ਪਾਣੀ ਦਾ ਪੱਧਰ ਹੌਲੀ ਹੌਲੀ ਨੀਚੇ ਜਾਵੇ, ਪਰ ਤੁਸੀਂ ਨਾਲ ਲੱਗਦੇ ਪਿੰਡ ਤੋਂ ਆਏ ਹੋ ਤੇ ਇੱਥੇ ਤੁਸੀਂ ਦੇਖਣ ਆਏ ਹੋ ਤੇ ਹਾਲਾਤ ਕੀ ਨੇ, ਕਿਉਂਕਿ ਕਾਫੀ ਲੋਕ ਖੜੇ ਹੋਏ ਨੇ, ਕਹਿੰਦੇ ਪਾਣੀ ਦਾ ਪੱਧਰ ਹੌਲੀ ਹੌਲੀ ਵੱਧ ਰਿਹਾ ਵੀ ਫਸਲ ਵੀ ਕਾਫੀ ਖਰਾਬ ਹੋ ਚੁੱਕੀ।
ਹਾਂਜੀ, ਫਸਲ ਤਾਂ ਭਾਈ ਸਾਰੀ ਮਰ ਗਈ ਆ, ਦੇਖ ਲਓ ਹੁਣ ਖੜੇ ਹੋਏ ਆ। ਬਾਕੀ ਬਹੁਤ ਨੁਕਸਾਨ ਹੋਊਗਾ ਜੇ ਇਦਾਂ ਦੀ ਗੱਲਬਾਤ ਹੁੰਦੀ ਤਾਂ, ਜਿੱਦਾਂ ਉਧਰਲੇ ਪਿੰਡਾਂ 'ਚ ਹੋਇਆ ਹੋਇਆ। ਵੈਸੇ ਤਾਂ ਨਾ ਹੀ ਹੋਵੇ ਇਦਾਂ ਦਾ ਕੰਮ।
ਬਿਲਕੁਲ ਬਿਲਕੁਲ, ਅਸੀਂ ਵੀ ਕਹਿੰਦੇ ਕਿ ਨਾ ਹੀ ਹਾਲਾਤ ਬਣਨ, ਕਿਉਂਕਿ ਲੋਕ ਜਿਹੜੇ ਕਾਫੀ ਪਰੇਸ਼ਾਨ ਨੇ। ਇੱਥੇ ਜਿਹੜੇ ਬਜ਼ੁਰਗ ਔਰਤਾਂ ਖੜੀਆਂ ਨੇ, ਗੱਲਬਾਤ ਕਰਾਂਗੇ, ਪਿੰਡ ਦੀਆਂ ਹੀ ਲੱਗਦੀਆਂ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਹਾਲਾਤ ਕੀ ਨੇ। ਮਾਤਾ ਜੀ, ਇੱਕ ਮਿੰਟ ਗੱਲ ਤਾਂ ਕਰ ਲਓ, ਕੁਛ ਨਹੀਂ ਹੁੰਦਾ, ਗੱਲ ਕਰ ਲਓ ਕੁਛ। ਹਾਂਜੀ ਮਾਤਾ ਜੀ, ਇਸੇ ਪਿੰਡ ਦੇ ਹੋ?
ਹਾਂਜੀ।
ਇਸੇ ਪਿੰਡ ਦੇ?
ਹਾਂਜੀ।
ਇਸੇ ਪਿੰਡ ਦੇ?
ਹਾਂਜੀ।
ਕੀ ਨਾਮ ਹੈ ਜੀ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਭੋਲੇਵਾਲ।
ਭੋਲੇਵਾਲ।
ਕਦੀਮ, ਹਾਂਜੀ।
ਅੱਛਾ, ਹੁਣ ਜਿਸ ਤਰ੍ਹਾਂ ਪਾਣੀ ਦਾ ਪੱਧਰ ਵੱਧ ਰਿਹਾ ਲਗਾਤਾਰ, ਹਾਲਾਤ ਕੀ ਨੇ ਘਰਾਂ ਦੇ ਹਾਲਾਤ ਕੀ ਨੇ?
ਹਾਂਜੀ ਸਰ, ਘਰਾਂ 'ਚ ਪਾਣੀ ਆ ਹੀ ਜਾਣਾ ਉਸ ਹਿਸਾਬ ਨਾਲ ਜੋ ਹਾਲਾਤ ਨੇ, ਹਾਂਜੀ।
ਅੱਛਾ, ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆਇਆ, ਗੱਲਬਾਤ ਕਰਨ ਆਇਆ ਤੁਹਾਡੇ ਨਾਲ, ਕੋਈ ਸਾਰ ਲੈਣਾ?
ਨਹੀਂ ਆਇਆ ਜਾਂ ਨਹੀਂ ਸਰ, ਕੋਈ ਨਹੀਂ ਆਇਆ ਹਜੇ ਤੱਕ।
ਕੋਈ ਨਹੀਂ ਆਇਆ?
ਹਾਂ।
ਅੱਛਾ, ਖਾਣ ਪੀਣ ਨੂੰ ਲੈ ਕੇ ਕੋਈ ਦਿੱਕਤ ਪਰੇਸ਼ਾਨੀ ਆਂਦੀ ਹੋਵੇ, ਕਿਉਂਕਿ ਜਿਸ ਹਿਸਾਬ ਨਾਲ ਤੁਸੀਂ ਦੱਸ ਰਹੇ ਹੋ ਪਾਣੀ ਹੌਲੀ ਹੌਲੀ ਵੱਧ ਰਿਹਾ।
ਪਾਣੀ ਨਾ ਆਵੇ, ਸਾਨੂੰ ਕੋਈ ਦਿੱਕਤ ਦੀ ਕੀ ਲੋੜ ਹੈ ਨਾ ਵੀ ਖਾਣ ਪੀਣ ਦੀ। ਹਾਂ ਹਾਂ।
ਜੀ ਬਿਲਕੁਲ, ਹੋਰ ਵੀ ਮਹਿਲਾਵਾਂ ਹੈਗੀਆਂ ਨੇ, ਗੱਲਬਾਤ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਪਰਮਜੀਤ ਕੌਰ ਜੀ।
ਅੱਛਾ, ਤੇ ਕੀ ਹਾਲਾਤ ਕੀ ਨੇ? ਕਹਿੰਦੇ ਜਿਵੇਂ ਹੁਣ ਪਾਣੀ ਦਾ ਪੱਧਰ ਵੱਧ ਰਿਹਾ ਹੌਲੀ ਹੌਲੀ ਸਤਲੁਜ ਦਾ, ਤਾਂ ਤੁਸੀਂ ਐਸੀ ਪਿੰਡ ਦੇ ਹੋ?
ਹਾਂਜੀ, ਅਸੀਂ ਪਿੰਡ ਦੇ ਸਰ।
ਅੱਛਾ।
ਬਹੁਤ ਮਾੜੇ ਹਾਲ ਨੇ ਸਰ, ਬਹੁਤ ਡਰ ਲੱਗਦਾ ਵੀ ਬੰਨ ਟੁੱਟ ਗਿਆ ਤਾਂ ਪਿੰਡ ਰੁੜ ਜੂ ਸਾਰਾ, ਹਨਾ।
ਡਰ ਲੱਗਦਾ।
ਹਾਂਜੀ ਹਾਂਜੀ।
ਅੱਛਾ, ਕੋਈ ਗੁਰਦੁਆਰੇ ਦੇ ਵਿੱਚ ਕੋਈ ਅਪੀਲ, ਕੋਈ ਅਨਾਉਂਸਮੈਂਟ ਕਰਾਈ ਹੋਵੇ, ਕੋਈ ਇੱਦਾਂ ਦੀ ਗੱਲਬਾਤ?
ਅਨਾਉਂਸਮੈਂਟ ਕਰਵਾਈ ਆ ਵੀ ਬੰਨ ਵੀ ਡਾਰਾ ਟੁੱਟਣ ਦਾ, ਵੀ ਆਪਦਾ ਸਾਵਧਾਨ ਨਾ ਰਵੋ, ਹਨਾ।
ਸਾਵਧਾਨ।
ਹਾਂਜੀ ਹਾਂਜੀ।
ਅੱਛਾ, ਖਾਣ ਪੀਣ ਨੂੰ ਲੈ ਕੇ ਕਿੱਦਾਂ ਦੀ ਕੋਈ ਸੁਵਿਧਾ ਪ੍ਰਸ਼ਾਸਨ ਵੱਲੋਂ ਦਿੱਤੀ ਜਾ ਰਹੀ ਹੈ? ਬੇਸ਼ੱਕ ਚਲੋ ਹਜੇ ਪਾਣੀ ਦਾ ਪੱਧਰ
ਖਾਣ ਪੀਣ ਦਾ ਹਜੇ ਕੋਈ ਨਹੀਂ ਆਇਆ ਸਰ, ਵੀ ਉਦਾਂ ਅਸੀਂ ਕਿਹਾ ਸੀ ਵੀ ਬੰਨ ਤੇ ਆਪਦੀ ਮਿੱਟੀ ਮੁੱਟੀ ਸਟਾਵੋ, ਅਸੀਂ ਲੇਬਰ ਲਾ ਕੇ ਮਿੱਟੀ ਪਵਾ ਦਾਂਗੇ। ਕੋਈ ਹਜੇ ਤੱਕ ਟਿੱਪਰ ਟੁੱਪਰ ਕੋਈ ਨਹੀਂ ਆਇਆ।
ਕਹਿੰਦੇ ਉਹ ਵਾਲਾ ਜਿਹੜਾ ਬੰਨ ਹੈ ਜਿਹੜਾ ਪਿੱਛੇ ਹੀ ਆ, ਨਾਲ ਹੀ ਹੈ, ਕਹਿੰਦੇ ਕਮਜ਼ੋਰ ਹੋ ਗਿਆ।
ਹਾਂਜੀ, ਉਹ ਜ਼ਿਆਦਾ ਕਮਜ਼ੋਰ ਆ, ਉੱਥੇ ਹੀ ਬੰਨ ਟੁੱਟਿਆ ਤਾਂ ਬੰਨ ਦੁਬਾਰਾ ਫੇਰ ਉੱਥੋਂ ਟੁੱਟੇਗਾ। ਹਾਂਜੀ।
ਅੱਛਾ, ਕਹਿੰਦੇ 19 ਚ ਟੁੱਟਿਆ ਸੀ ਪਹਿਲੇ ਕਹਿੰਦੇ?
ਹਾਂਜੀ, 19 ਟੁੱਟੇ ਸਰ, ਬਹੁਤ ਟੁੱਟੇ ਸੀ ਸਰ, ਬਹੁਤ ਬੁਰਾ ਹਾਲ ਸੀ, ਪਿੰਡ ਸਾਰਾ ਚਲਾ ਗਿਆ ਸੀ।
ਅੱਛਾ, ਉਸ ਤੋਂ ਬਾਅਦ ਕੋਈ ਉਹਦੀ ਮੁਰੰਮਤ ਨਹੀਂ ਕਰਾਈ ਗਈ ਜਾਂ ਸਹੀ ਕੀਤਾ ਹੋਵੇ ਜਾਂ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਕੋਈ?
ਬਸ ਆਹ ਟਿੱਪਰ ਹੀ ਸਿੱਟੇ ਆ, ਉਦੋਂ ਬਾਅਦ ਚ ਫੇਰ ਉਹ ਬੰਨ ਬਹਿ ਗਿਆ। ਉੱਥੇ ਘਾਰੇ ਘੂਰੇ ਬਹੁਤ ਪਏ ਹੋਏ, ਡਰ ਆ ਟੁੱਟਣ ਦਾ ਸਰ।
ਟੁੱਟਣ ਦਾ ਡਰ।
ਹਾਂਜੀ ਹਾਂਜੀ।
ਅੱਛਾ, ਮਨ ਦੇ ਵਿੱਚ ਸਹਿਮ ਦਾ ਮਾਹੌਲ ਹੈ, ਡਰ ਲੱਗਦਾ?
ਬਹੁਤ ਡਰ ਲੱਗਦਾ ਸਰ, ਬਹੁਤ ਡਰ ਲੱਗਦਾ।
ਅੱਛਾ, ਬੱਚੇ ਵੀ ਹੋਣੇ ਆ, ਉਹਨਾਂ ਨੂੰ ਕਿੱਦਾਂ ਗੱਲਬਾਤ ਕੀਤੀ ਜਾ ਰਹੀ? ਕਿਉਂਕਿ ਕਹਿੰਦੇ ਕਾਫੀ ਜਿਵੇਂ ਜਿਸ ਤਰ੍ਹਾਂ ਪਾਣੀ ਜੇ ਆਪਾਂ ਤਾਂ ਕਹਿੰਦੇ ਚਲੋ ਨਾ ਵਧੇ, ਜੇਕਰ ਵਧਦਾ ਕੋਈ ਤਿਆਰੀ ਤੁਰੀ ਕੀਤੀ ਤੁਸੀਂ ਕੋਈ ਜੇ ਕਿਤੇ ਹੋਰ ਜਾਣ ਦੀ, ਰਿਸ਼ਤੇਦਾਰਾਂ ਦੇ ਜਾਂ ਕਿਤੇ ਹੋਰ?
ਹਾਂਜੀ ਸਰ, ਤਿਆਰੀ ਕੀਤੀ ਹੋਈ, ਕੱਪੜਾ ਲੀੜਾ ਬੰਨਿਆ, ਜਦੋਂ ਆ ਗਿਆ ਤੁਰ ਪਾਂਗੇ ਉੱਠ ਕੇ, ਹੋਰ ਕੀ ਕਰਨਾ।
ਚਲੋ ਅਸੀਂ ਤਾਂ ਚਾਹੁੰਦੇ ਹਾਂ ਚਲੋ ਵਾਹਿਗੁਰੂ ਕਰੇ ਨਾ ਇਦਾਂ ਦੇ ਹਾਲਾਤ ਬਣੇ। ਹੋਰ ਵੀ ਇੱਥੇ ਲੋਕ ਹੈਗੇ ਨੇ, ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਬੰਨ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਬੰਨ ਆ ਜਿਹੜਾ ਕਹਿੰਦੇ ਕਮਜ਼ੋਰ ਆ। ਪਹਿਲਾਂ ਵੀ 2019 ਦੇ ਵਿੱਚ ਇਹ ਟੁੱਟ ਗਿਆ ਸੀ, ਜਿਸ ਤੋਂ ਬਾਅਦ ਹੁਣ ਦੁਬਾਰਾ ਜਿਹੜੀ ਮੁਰੰਮਤ ਕੀਤੀ ਜਾ ਰਹੀ ਹੈ। ਲੋਕਾਂ ਨਾਲ ਵੀ ਗੱਲਬਾਤ ਕਰਦੇ, ਇੱਥੇ ਬਜ਼ੁਰਗ ਹੈਗੇ ਨੇ, ਗੱਲਬਾਤ ਕਰਾਂਗੇ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਜੀ?
ਲਖਵੀਰ ਸਿੰਘ।
ਇਸੇ ਪਿੰਡ ਦੇ ਬਜ਼ੁਰਗੋ?
ਜੀ।
ਅੱਛਾ, ਕੀ ਹਾਲਾਤ ਕੀ ਨੇ, ਕਿਉਂਕਿ ਜਿਸ ਤਰ੍ਹਾਂ ਲਗਾਤਾਰ ਪਾਣੀ ਦਾ ਪੱਧਰ ਵਧਿਆ ਜਾ ਰਿਹਾ?
ਵਧੀ ਜਾਂਦਾ ਜੀ।
ਹਾਂਜੀ, ਵਧੀ ਜਾਂਦਾ ਜੀ।
ਪਾਣੀ ਵਧੀ ਜਾਂਦਾ। ਹਾਂਜੀ, ਵਧੀ ਜਾਂਦਾ।
ਅੱਛਾ, ਫਸਲ ਕਿੰਨੀ ਕੁ ਏਕੜ ਦੇ ਵਿੱਚ ਜਿਹੜੀ ਫਸਲ ਇੱਥੇ ਹੋਈ ਹੋਈ ਹੈ?
ਆਹ ਦੇਖੋ, ਸਾਰੇ ਫਸਲ ਹੀ ਆ ਦਰਿਆ ਤੇ। ਹਾਂਜੀ, ਸਾਰੇ ਡੁੱਬਦੀ ਜਾਂਦੀ ਹੈ।
ਅੱਛਾ, ਕਿੰਨਾ ਕੁ ਨੁਕਸਾਨ ਆ ਫਸਲ ਦੀ ਜੇਕਰ ਗੱਲ ਕਰੀਏ? ਕਾਫੀ ਤੁਸੀਂ ਕਹਿੰਦੇ ਹੋ ਏਕੜ ਦੇ ਵਿੱਚ ਫਸਲ ਆ, ਪਾਣੀ ਹੌਲੀ ਹੌਲੀ ਵਧ ਰਿਹਾ। ਹਾਂਜੀ,
2000 ਏਕੜ ਦੇ ਵਿੱਚ ਹੈ ਜੀ। ਹਾਂਜੀ, ਇਹ ਸਾਰੀ ਹੁਣ ਆ ਪਾਣੀ ਨਾਲ ਖਰਾਬ ਹੀ ਹੋਈ ਜਾਂਦੀ ਆ। ਝੋਨੇ ਨਿਸਰੇ ਆ ਨਾ, ਇਸ ਕਰਕੇ ਸਾਰੇ ਖਰਾਬ ਹੋਈ ਜਾਂਦੇ ਆ ਜੀ। ਜਿਹੜੇ ਨਿਸਰੇ ਆ ਉਹ ਖਰਾਬ ਹੀ ਆ ਸਾਰੇ ਜੀ। ਹੁਣ ਪਾਣੀ ਪਤਾ ਨਹੀਂ ਕਦੋਂ ਉਤਰਦਾ, ਜਦ ਤੱਕ ਪਾਣੀ ਨਹੀਂ ਉਤਰਦਾ ਉਹਨਾਂ ਤੱਕ ਨੁਕਸਾਨ ਹੀ ਹੈ ਜੀ। ਹਾਂਜੀ, ਨੁਕਸਾਨ ਹੀ ਹੈ।
ਅੱਛਾ, ਤੁਹਾਡੇ ਨਾਲ ਕੋਈ ਪ੍ਰਸ਼ਾਸਨ ਨੇ ਗੱਲਬਾਤ ਕੀਤੀ ਜਾਂ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਕਿਉਂਕਿ ਜਿਸ ਤਰ੍ਹਾਂ ਹਾਲਾਤ ਬਣ ਰਹੇ ਆ?
ਕੋਈ ਖਾਸ ਪ੍ਰਸ਼ਾਸਨ ਦਾ ਬੰਦਾ ਜਿਹੜਾ ਨਹੀਂ ਆਇਆ ਜੀ, ਕੋਈ ਖਾਸ ਨਹੀਂ ਆਇਆ ਜੀ। ਹਾਂਜੀ।
ਇਹ ਪਿੰਡ ਦਾ ਵੈਸੇ ਨਾਮ ਹੈ ਕੀ ਹੈ ਜੀ?
ਭੋਲੇਵਾਲ ਕਦੀਮ ਆ ਜੀ।
ਭੋਲੇਵਾਲ ਕਦੀਮ।
ਹਾਂਜੀ, ਭੋਲੇਵਾਲ ਕਦੀਮ।
ਜੀ ਬਿਲਕੁਲ, ਇਹ ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾਈਆਂ, ਭੋਲੇਵਾਲ ਕਦੀਮ ਦੀ ਜਿਹੜੀ ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਿੰਡ ਦੀਆਂ। ਕਾਫੀ ਜਿਹੜਾ ਇੱਥੇ ਜਿਹੜਾ ਮਾਹੌਲ ਆ, ਸਹਿਮ ਦਾ ਮਾਹੌਲ ਬਣਿਆ ਹੋਇਆ। ਜਿਹੜੇ ਪਿੰਡ ਦੇ ਲੋਕ ਆ, ਆਸ-ਪਾਸ ਦੇ ਵੀ ਲੋਕ ਆ ਜਾਂ ਉਸ ਮੌਜੂਦਾ ਪਿੰਡ ਦੇ ਜਿਹੜੇ ਲੋਕ ਆ, ਉਹ ਵੀ ਇੱਥੇ ਆ ਕੇ ਹਾਲਾਤ ਦੀ ਜਾਣਕਾਰੀ ਲੈ ਰਹੇ ਨੇ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ, ਸਤਲੁਜ ਦਰਿਆ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵਧਿਆ ਤੇ ਪਾਣੀ ਦੇ ਪੱਧਰ ਵਧਣ ਦੇ ਨਾਲ ਜਿਹੜੇ ਆਸ-ਪਾਸ ਦੇ ਜਿਹੜੇ ਪਿੰਡ ਹੁੰਦੇ ਆ, ਸੁਭਾਵਿਕ ਗੱਲ ਹੈ ਉੱਥੇ ਪਾਣੀ ਜ਼ਰੂਰ ਆ ਜਾਂਦਾ ਹੈ। ਬੰਨ ਦੀ ਗੱਲ ਕਰਦੇ ਆ ਜੇਕਰ, ਇਹ ਬੰਨ ਆ ਕਹਿੰਦੇ 19 'ਚ ਜਿਹੜਾ ਟੁੱਟ ਗਿਆ ਸੀ, ਦੁਬਾਰਾ ਇਸ ਦੀ ਮੁਰੰਮਤ ਵੀ ਕੀਤੀ ਗਈ ਸੀ, ਪਰ ਸਹੀ ਢੰਗ ਨਾਲ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਫਿਰ ਹਾਲਾਤ ਉੱਦਾਂ ਦੇ ਉੱਦਾਂ ਹੀ ਹੋ ਗਏ। ਜੇਕਰ ਪਰਲੇ ਪਾਸੇ ਦੀ ਗੱਲ ਕਰੀਏ ਬੰਨ ਤੋਂ, ਉੱਥੇ ਦੇ ਹਾਲਾਤ ਤਾਂ ਕਾਫੀ ਠੀਕ ਨੇ। ਲੋਕਾਂ ਨੂੰ ਇਹ ਵੀ ਡਰ ਸਤਾ ਰਿਹਾ ਕਿ ਜੇਕਰ ਇਹ ਬੰਨ ਰੱਬ ਨਾ ਕਰੇ ਕਿਤੇ ਕਿ ਟੁੱਟਦਾ ਜਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ, ਪਾਣੀ ਇੱਧਰ ਵੀ ਆ ਸਕਦਾ। ਪਰ ਜੋ ਮੌਜੂਦਾ ਹਾਲਾਤ ਤੁਹਾਨੂੰ ਅਸੀਂ ਦਿਖਾਏ ਆ, Ludhiana ਦੇ ਨਾਲ ਲੱਗਦੇ ਸਤਲੁਜ ਦਰਿਆ ਦੇ ਨਾਲ ਜਿਹੜੇ ਪਿੰਡ ਉਹਨਾਂ ਤੁਹਾਨੂੰ ਹਾਲਾਤ ਦਿਖਾਏ। ਲੋਕੀ ਕਾਫੀ ਸਹਿਮ ਦਾ ਮਾਹੌਲ ਲੋਕਾਂ 'ਚ ਬਣਿਆ ਹੈ, ਕਿਉਂਕਿ ਜਿਸ ਤਰ੍ਹਾਂ ਸਤਲੁਜ ਦਰਿਆ ਦੇ ਵਿੱਚ ਪਾਣੀ ਹੌਲੀ ਹੌਲੀ ਵੱਧ ਰਿਹਾ ਤੇ ਉਹ ਪਾਣੀ ਹੌਲੀ ਹੌਲੀ ਪਿੰਡਾਂ ਤੱਕ ਵੀ ਪਹੁੰਚ ਰਿਹਾ। Ludhiana ਤੋਂ ਲਖਵਿੰਦਰ ਸਿੰਘ, DainikSavera ਟੀਵੀ।